ਕੋਈ ਰਾਜਾ ਜਾ ਰਿਹਾ ਸੀ, ਉਹਨੇ ਵੇਖਿਆ ਕੋਈ ਸਾਧੂ ਦੇ ਰੋਜ਼ ਦਰਸ਼ਨ ਕਰਿਆ ਕਰੇ ਜਾਂਦੇ ਦੇ, ਤੇ ਉਹਨੂੰ ਜਾਪਿਆ ਕਰਨਾ ਵੀ ਬੜਾ ਪਹੁੰਚਿਆ ਹੋਇਆ ਹੈ। ਜਦੋਂ ਵੇਖੋ ਸਮਾਧੀ ਲੱਗੀ ਹੁੰਦੀ ਹੈ, ਜਦੋਂ ਵੇਖੋ ਧਿਆਨ ਵਿੱਚ ਜੁੜਿਆ ਹੁੰਦਾ ਹੈ। ਮਨ ਵਿੱਚ ਆਇਆ ਵੀ ਇਹਦੀ ਮੈਂ ਸੇਵਾ ਕਰਾਂ, ਮਹਿਲ ਵਿੱਚ ਲਿਜਾ ਕੇ ਥੋੜੇ ਦਿਨ ਰੱਖ ਕੇ ਇਹਨਾਂ ਦੀ ਮੈਂ ਸੇਵਾ ਪਾਣੀ ਕਰਾਂ। ਇੱਕ ਦਿਨ ਰਾਜੇ ਨੇ ਕਹਿ ਹੀ ਦਿੱਤਾ, ਕੋਲ ਆ ਗਿਆ, ਕਹਿੰਦਾ ਜੀ ਮੇਰਾ ਬੜਾ ਜੀ ਕਰਦਾ ਮੈਂ ਤੁਹਾਡੀ ਸੇਵਾ ਕਰਾਂ, ਤੁਸੀਂ ਮੇਰੇ ਨਾਲ ਮੇਰੇ ਮਹਿਲਾਂ ਵਿੱਚ ਚੱਲੋ। ਸਾਧੂ ਕਹਿੰਦਾ ਚੱਲ। ਅੱਧੀ ਸ਼ਰਧਾ ਉੱਥੇ ਮਰ ਗਈ ਉਹਦੀ ਵੀ ਕਿੱਦਾਂ ਦਾ ਬੰਦਾ, ਨਾਲ ਦੀ ਨਾਲ ਹੀ ਤਿਆਰ ਹੋ ਗਿਆ। ਜਿਵੇਂ ਪਹਿਲਾਂ ਹੀ ਬੈਠਾ ਹੀ ਤਿਆਰ ਹੋ ਕੇ ਸੀ ਵੀ ਰਾਜਾ ਆ ਕੇ ਕਹੇਗਾ, ਨਾਲ ਦੀ ਨਾਲ ਹੀ ਚੱਲ ਪਾਂਗੇ ਆਪਾਂ। ਕਿਉਂਕਿ ਸਾਨੂੰ ਤੇ ਇਦਾਂ ਦਾ ਬੰਦਾ ਚਾਹੀਦਾ ਨਾ ਜਿਹੜਾ 100 ਵਾਰੀ ਨਾ ਨਾ ਕਰੇ ਵੀ ਨਹੀਂ ਜੀ ਨਹੀਂ ਜੀ, ਤੇ ਫਿਰ ਅਸੀਂ ਧੱਕੇ ਨਾਲ ਮਿੰਨਤਾਂ ਕਰ ਕਰਕੇ, ਬੇਨਤੀਆਂ ਕਰ ਕਰਕੇ ਲੈ ਕੇ ਜਾਈਏ। ਇਹ ਸਾਡਾ ਸੁਭਾਅ ਇਦਾਂ ਦਾ, ਇਹ ਸੁਭਾਅ ਦੇ ਵਿੱਚ ਸਾਡੇ ਸ਼ਾਮਲ ਹੈ ਗੱਲ ਵੀ ਅਸੀਂ ਸਿੱਧੀ ਗੱਲ ਕਰਨੀ ਨਹੀਂ ਜਾਣਦੇ, ਜਾਂ ਸਾਡਾ ਕਲਚਰ ਹੀ ਇਦਾਂ ਦਾ ਬਣ ਗਿਆ ਵੀ ਵਾਰ-ਵਾਰ ਇੱਕੋ ਗੱਲ ਨੂੰ ਕਹਿਣ, ਅਗਲਾ ਨਾ ਕਹਿ ਰਿਹਾ, ਕਹਿਣਾ ਉਹਨੇ ਹਾਂ ਹੀ ਹੈ, ਪਰ ਦੋ ਚਾਰ ਵਾਰੀ ਨਾ ਕਹਿਣੀ ਇਹ ਸਾਡੇ ਸ਼ਿਸ਼ਟਾਚਾਰ ਦਾ ਹਿੱਸਾ ਬਣਿਆ ਹੋਇਆ। ਜਦ ਕਿ ਬਾਹਰ ਚਲੇ ਜਾਈਏ, ਜਿਹੜੇ ਅੰਗਰੇਜ਼ ਨੇ ਉਹਨਾਂ ਨੂੰ ਵੇਖੀਏ ਜਾ ਕੇ, ਉਹਨਾਂ ਦੇ ਵਿੱਚ ਸਿੱਧਾ ਹੀ ਹੈ, ਜੇ ਤੁਸੀਂ ਕਿਸੇ ਗੱਲ ਤੋਂ ਨਾ ਕੀਤੀ ਹੈ ਉਹਨਾਂ ਨੇ ਨਾ ਹੀ ਮੰਨਣੀ ਹੈ, ਦੂਜੀ ਵਾਰ ਨਹੀਂ ਕਹਿਣਾ ਤੁਹਾਨੂੰ। ਵਾਰ-ਵਾਰ ਕਹਿਣ ਦਾ ਕਲਚਰ ਨਹੀਂ ਹੈ। ਜੇ ਤੁਸੀਂ ਇੱਕ ਵਾਰੀ ਮਨਾ ਕਰ ਦਿੱਤਾ ਤੇ ਮਨਾ ਕਰ ਦਿੱਤਾ ਬਸ, ਦੂਜੀ ਵਾਰ ਨਹੀਂ ਪੁੱਛਣਗੇ, ਕਿਉਂਕਿ ਉਹਨਾਂ ਦਾ ਸਿੱਧਾ ਹਿਸਾਬ ਹੈ ਜੀ, ਜਾਂ ਤੇ ਬੰਦਾ ਹਾਂ ਕਰੇਗਾ ਜਾਂ ਨਾ ਕਰੇਗਾ। ਉਹਨਾਂ ਨੂੰ ਇਹ ਗੱਲ ਸਮਝ ਹੀ ਨਹੀਂ ਆਉਂਦੀ ਵੀ ਇਹ ਕਿੱਦਾਂ ਦੀ ਕਹਾਣੀ ਹੈ ਵੀ ਬੰਦੇ ਨੇ 5-7 ਵਾਰ ਨਾ ਕੀਤੀ ਫਿਰ ਹਾਂ ਕਰ ਦਿੱਤੀ। ਉਹਨਾਂ ਦੇ ਪੱਲੇ ਨਹੀਂ ਪੈਂਦੀ ਗੱਲ। ਇਧਰ ਇੱਕ ਬੰਦਾ ਗਿਆ, ਉਧਰ ਪਰਿਵਾਰ ਸੀ ਕੋਈ, ਚਲੋ ਉਹਨਾਂ ਦੇ ਕਲਚਰ ਦੇ ਵਿੱਚ ਉਦਾਂ ਦੇ ਬੰਦੇ ਜਿੱਦਾਂ ਜਾਂਦੇ ਉਦਾਂ ਰਚ ਮਿਚ ਜਾਂਦੇ ਨੇ। ਹੁਣ ਉਹ ਗਿਆ ਤੇ ਜਦੋਂ ਪ੍ਰਸ਼ਾਦਾ ਛਕਣਾ ਸੀ, ਚਲੋ ਦੋ ਕੁ ਪ੍ਰਸ਼ਾਦੇ ਛਕ ਲਏ ਉਹਨੇ, ਛਕਣੇ ਤੇ ਐਸੀ ਹੋਰ ਵੀ। ਤੇ ਸਾਡੇ ਹੁੰਦਾ ਇੱਥੇ ਆਪਾਂ ਕਹਿੰਦੇ ਨਹੀਂ ਜੀ, ਅਗਲਾ ਕਹਿੰਦਾ ਨਹੀਂ ਜੀ ਇੱਕ ਹੋਰ ਲਓ, ਇੱਕ ਹੋਰ ਲਓ ਪ੍ਰਸ਼ਾਦਾ। ਉਹ ਕਹਿੰਦਾ ਵੀ ਮੈਂ ਆਪਣੀ ਆਦਤ ਮੁਤਾਬਕ ਕਹਿ ਬੈਠਾ ਜੀ, ਬਸ ਹੋਰ ਨਹੀਂ। ਉਹ ਕਹਿੰਦੇ ਸੱਚੀ ਉਹ ਚਲੇ ਗਏ, ਦੁਬਾਰਾ ਪੁੱਛੇ ਨਹੀਂ ਉਹਨਾਂ ਨੇ। ਮੈਂ ਬੈਠਾ ਵੇਖੀ ਗਿਆ ਵੀ ਹੁਣ ਆਣਗੇ ਦੁਬਾਰਾ, ਹੁਣ ਆਣਗੇ ਪੁੱਛਣਗੇ ਮੈਨੂੰ। ਉਹ ਕਹਿੰਦੇ ਦੁਬਾਰਾ ਆਏ ਹੀ ਨਹੀਂ। ਬਾਅਦ ਵਿੱਚ ਸਮਝ ਲੱਗੀ ਵੀ ਇਹਨਾਂ ਦੇ ਕਲਚਰ ਵਿੱਚ ਹੀ ਨਹੀਂ ਹੈ। ਰਾਜੇ ਦਾ ਅੱਧਾ ਮਨ ਵੈਸੇ ਹੀ ਮਰ ਗਿਆ ਵੀ ਤਿਆਰ ਹੀ ਬੈਠਾ ਸੀ, ਚਲੋ ਹੁਣ ਕਹਿ ਬੈਠਾ ਲੈ ਕੇ ਜਾਣਾ ਪੈਣਾ ਸੀ। ਲੈ ਗਿਆ ਨਾਲ ਮਹਿਲਾਂ ਵਿੱਚ। ਹੁਣ ਜਿਵੇਂ ਉਹਨੂੰ ਕਿਹਾ ਕਰੇ ਉਹ ਵੀ ਮੰਨ ਲਿਆ ਕਰੇ। ਉਹ ਜੇ ਕਿਹਾ ਕਰੇ ਵੀ ਆਹ ਤੁਹਾਡਾ ਪਲੰਗ ਹੈ, ਸ਼ਾਹੀ ਬਿਸਤਰ ਹੈ, ਇਹਦੇ ਉੱਪਰ ਪੈਣਾ ਤੁਸੀਂ, ਉਹ ਕਹਿੰਦਾ ਠੀਕ ਹੈ ਪੈ ਜਾਣਾ।
ਰਾਜਾ ਫਿਰ ਸੋਚਿਆ ਕਰੇ ਵੀ ਮੈਂ ਤੇ ਸੋਚਿਆ ਸੀ ਕਹੇਗਾ ਵੀ ਨਹੀਂ, ਮੇਰੇ ਵਾਸਤੇ ਤੇ ਥੱਲੇ ਆਸਣ ਲਾ ਦਿਓ, ਬੋਰੀ ਵਿਛਾ ਦਿਓ, ਮੈਂ ਤੇ ਉਹ ਤੇ ਪਵਾਂਗਾ। ਤੇ ਉਹ ਤੇ ਪੈ ਗਿਆ ਜਾ ਕੇ ਆਰਾਮ ਦੇ ਨਾਲ। ਜਿੱਦਾਂ ਦਾ ਖਾਣ ਵਾਸਤੇ ਦਿਆ ਕਰੇ, ਉਦਾਂ ਦਾ ਖਾ ਵੀ ਲਿਆ ਕਰੇ। ਜਿੱਦਾਂ ਦੇ ਕੱਪੜੇ ਪਾਉਣ ਵਾਸਤੇ ਕਿਹਾ ਕਰੇ, ਉਦਾਂ ਦੇ ਪਾ ਲਿਆ ਕਰੇ। ਕਰਦਿਆਂ ਕਰਦਿਆਂ ਰਾਜੇ ਦੇ ਮਨ ਦੀ ਸ਼ਰਧਾ ਬਿਲਕੁਲ ਮਰ ਗਈ। ਉਹਨੂੰ ਜਾਪਿਆ ਇਹ ਕੋਈ ਢੋਂਗੀ ਹੈ, ਫਰੇਬੀ ਬੰਦਾ ਹੈ, ਵੈਸੇ ਹੀ ਸਾਧੂ ਬਣਿਆ ਫਿਰਦਾ, ਸਾਧੂਆਂ ਵਾਲੇ ਲੱਛਣ ਹੈ ਨਹੀਂ ਇਹਦੇ। ਇੱਕ ਦਿਨ ਚਲੋ ਫਿਰ ਮਾੜਾ ਮੋਟਾ ਜਿਹੜਾ ਪਹਿਲਾਂ ਸਤਿਕਾਰ ਕਰਦਾ ਸੀ, ਉਹ ਵੀ ਹਟ ਗਿਆ ਕਰਨੋਂ। ਪਹਿਲਾਂ ਨਮਸਕਾਰ ਵਗੈਰਾ ਕਰ ਦਿੰਦਾ ਸੀ, ਉਹ ਵੀ ਕਰਨੋਂ ਹਟ ਗਿਆ। ਇੱਕ ਦਿਨ ਰਾਜਾ ਕਹਿੰਦਾ ਸਾਧੂ ਨੂੰ ਵੀ ਤੁਹਾਡੇ ਤੇ ਮੇਰੇ ਵਿੱਚ ਹੁਣ ਕੋਈ ਫਰਕ ਨਹੀਂ ਰਹਿ ਗਿਆ, ਆਪਾਂ ਬਰਾਬਰ ਹੀ ਹੋ ਗਏ। ਜਿਸ ਮਹਿਲ ਵਿੱਚ ਮੈਂ ਰਹਿਣਾ, ਉੱਥੇ ਤੁਸੀਂ ਰਹਿੰਦੇ ਹੋ। ਜਿੱਦਾਂ ਦਾ ਮੈਂ ਖਾਨਾ, ਉਦਾਂ ਦਾ ਤੁਸੀਂ ਖਾਂਦੇ ਹੋ। ਜਿੱਦਾਂ ਦੇ ਕੱਪੜੇ ਮੈਂ ਪਾਉਂਦਾ, ਉਦਾਂ ਦੇ ਤੁਸੀਂ ਪਾਉਂਦੇ ਹੋ। ਜਿੱਥੇ ਮੈਂ ਸੌਂਦਾ, ਜਿੱਦਾਂ ਦੇ ਪਲੰਘ ਤੇ, ਉਦਾਂ ਦੇ ਪਲੰਘ ਤੇ ਤੁਸੀਂ ਸੌਂਦੇ ਹੋ। ਕੋਈ ਫਰਕ ਨਹੀਂ ਰਹਿ ਗਿਆ ਆਪਣੇ ਵਿੱਚ। ਸਾਧੂ ਜਾਣ ਗਿਆ, ਸਮਝ ਗਿਆ ਕਿ ਰਾਜੇ ਦੇ ਮਨ ਵਿੱਚ ਕਿੱਦਾਂ ਦੇ ਵਿਚਾਰ, ਕਿੱਦਾਂ ਦੇ ਖਿਆਲ ਚੱਲ ਰਹੇ ਨੇ। ਸਾਧੂ ਨੇ ਆਖਿਆ, ਨਹੀਂ ਰਾਜਨ, ਬੜਾ ਵੱਡਾ ਫਰਕ ਹੈ, ਚੱਲ ਤੈਨੂੰ ਸਮਝਾਵਾਂ। ਨਾਲ ਲੈ ਤੁਰਿਆ ਆਪਣੇ, ਤੁਰੇ ਜਾ ਰਹੇ ਨੇ। ਰਾਜਾ ਕਹਿੰਦਾ, ਸਮਝਾਓ ਜੀ। ਮਹਿਲ ਤੋਂ ਬਾਹਰ ਆ ਗਏ। ਸਾਧੂ ਕਹਿੰਦਾ, ਨਾਲ ਚੱਲ, ਅਗਾਂਹ ਜਾ ਕੇ ਸਮਝਾਵਾਂਗਾ। ਨਾਲ ਤੋਰੀ ਗਿਆ, ਕਾਫੀ ਦੂਰ ਨਿਕਲ ਗਏ ਤੁਰਦੇ ਤੁਰਦੇ। ਉਹ ਵਾਰ-ਵਾਰ ਕਹੇ, ਜੀ ਸਮਝਾਓ ਮੈਨੂੰ। ਉਹ ਕਹਿੰਦਾ, ਅਗਾਂਹ ਜਾ ਭਾਈ। ਕਰਦਿਆਂ ਕਰਾਉਂਦਿਆਂ ਜਿੱਥੇ ਰਾਜੇ ਦੇ ਰਾਜ ਦੀ ਹੱਦ ਸੀ, ਉੱਥੇ ਪਹੁੰਚ ਗਏ ਜਾ ਕੇ। ਰਾਜਾ ਖਲੋ ਗਿਆ, ਕਹਿੰਦਾ, ਇੱਥੋਂ ਅੱਗੇ ਨਹੀਂ ਜਾ ਸਕਦਾ ਮੈਂ, ਇੱਥੇ ਮੇਰੇ ਰਾਜ ਦੀ ਹੱਦ ਆ ਗਈ ਹੈ। ਸਾਧੂ ਕਹਿਣ ਲੱਗਿਆ, ਬਸ ਇਹੀ ਸਮਝਾਉਣਾ ਸੀ ਕਿ ਤੇਰੇ ਜੀਵਨ ਦੀਆਂ ਕੁਝ ਹੱਦਬੰਦੀਆਂ ਨੇ, ਮੇਰੇ ਜੀਵਨ ਵਿੱਚ ਕੋਈ ਹੱਦਬੰਦੀ ਹੈ ਹੀ ਨਹੀਂ, ਮੈਂ ਤਿਆਗ ਦਿੱਤੀਆਂ ਨੇ। ਜਿੱਦਾਂ ਦਾ ਮਿਲ ਜਾਏ ਮੈਂ ਰਹਿ ਲੈਣਾ, ਜਿੱਦਾਂ ਦਾ ਮਿਲ ਜਾਏ ਮੈਂ ਖਾ ਲੈਣਾ, ਜਿੱਦਾਂ ਦੀ ਹਾਲਾਤ ਵਿੱਚ ਸੌਣਾ ਪਏ ਮੈਂ ਸੌਂ ਲੈਣਾ। ਸਾਰੀ ਜ਼ਿੰਦਗੀ ਮੈਂ ਬੋਰੀ ਤੇ ਸੌਂ ਕੇ ਗੁਜ਼ਾਰ ਦਿੱਤੀ। ਥੋੜੇ ਦਿਨ ਤੂੰ ਮਹਿਲਾਂ ਵਿੱਚ ਰੱਖਿਆ, ਮੈਂ ਉੱਥੇ ਸੌਂ ਗਿਆ, ਪਰ ਹੁਣ ਜੇ ਤੂੰ ਮੈਨੂੰ ਕੱਢ ਦੇਂਗਾ, ਜਾਣ ਵਾਸਤੇ ਕਹਿ ਦੇਂਗਾ, ਮੈਂ ਫਿਰ ਆਪਣੀ ਬੋਰੀ ਤੇ ਪੈ ਜਾਵਾਂਗਾ। ਉਸੇ ਸਕੂਨ ਦੇ ਨਾਲ, ਉਸੇ ਆਨੰਦ ਦੇ ਨਾਲ। ਤੂੰ ਮੈਨੂੰ ਕਈ ਦਿਨਾਂ ਤੱਕ ਸ਼ਾਹੀ ਖਾਣਾ ਖਵਾਇਆ, ਪਰ ਹੁਣ ਮੈਂ ਸੁੱਕੀ ਰੋਟੀ ਖਾਵਾਂਗਾ, ਪਰ ਮੇਰੇ ਮਨ ਦੇ ਵਿੱਚ ਕਦੇ ਇਹ ਖਿਆਲ ਨਹੀਂ ਆਏਗਾ ਵੀ ਉਹ ਸ਼ਾਹੀ ਖਾਣਾ ਕਿੰਨਾ ਵਧੀਆ ਹੁੰਦਾ ਸੀ। ਨਹੀਂ, ਜੋ ਹੈ, ਜਿੱਦਾਂ ਦਾ ਹੈ, ਮੈਂ ਪ੍ਰਵਾਨ ਕਰ ਲੈਣਾ, ਤੂੰ ਨਹੀਂ ਕਰ ਸਕਦਾ।
ਜੇ ਤੂੰ ਅੱਜ ਰਾਜਾ ਨਾ ਰਹੇ, ਤੂੰ ਭਿਖਾਰੀ ਬਣ ਜਾਏ ਤੇ ਤੂੰ ਤੇ ਮਰ ਹੀ ਜਾਏਗਾ, ਪਾਗਲ ਹੋ ਜਾਏਗਾ ਤੂੰ। ਇਹ ਸੋਚ ਸੋਚ ਕੇ ਵੀ ਕਿੱਥੇ ਮੇਰੇ ਕੋਲ ਏਡਾ ਵੱਡਾ ਰਾਜ ਸੀ ਤੇ ਕਿੱਥੇ ਮੈਂ ਕੀ ਬਣ ਗਿਆ। ਸੋ ਇਹ ਫਰਕ ਹੈ ਆਪਣਿਆਂ ਦੋਹਾਂ ਦਾ ਕਿ ਇੱਕ ਦੇ ਕੋਲ ਸਭ ਕੁਝ ਹੈ, ਪਰ ਸਭ ਕੁਝ ਹੁੰਦਿਆਂ ਹੋਇਆਂ ਵੀ ਮਨ ਦਾ ਸਕੂਨ ਨਹੀਂ ਹੈ, ਮਨ ਦਾ ਸਹਿਜ ਨਹੀਂ ਹੈ। ਉਹਨੇ ਆਖਿਆ, ਮੇਰੇ ਪੱਲੇ ਭਾਵੇਂ ਕੱਖ ਵੀ ਨਹੀਂ, ਪਰ ਮੇਰੇ ਮਨ ਦੇ ਅੰਦਰ ਸਹਿਜ ਹੈ, ਮੇਰੇ ਮਨ ਦੇ ਅੰਦਰ ਬੜਾ ਵੱਡਾ ਟਿਕਾਅ ਏ, ਉਸੇ ਦੇ ਸਹਾਰੇ ਮੈਂ ਤੁਰਿਆ ਫਿਰਦਾ, ਕਿਉਂਕਿ ਰੱਬ ਯਾਦ ਹੈ ਮੈਨੂੰ, ਪਰਮੇਸ਼ਰ ਦੀ ਯਾਦ ਸਦਾ ਮੇਰੇ ਅੰਦਰ ਵਸਦੀ ਹੈ।